ਅੱਜ ਨਾ ਬੜਾ ਪ੍ਰਚਾਰ ਚੱਲਦਾ ਚੁਪਹਿਰਾ ਸਾਹਿਬ ਦੇ ਖਿਲਾਫ। ਚੰਗੇ ਚੰਗੇ ਬੰਦਿਆਂ ਦੀ ਰੱਬ ਨੇ ਮੱਤ ਮਾਰੀ ਹੈ ਵੀ ਚੁਪਹਿਰਾ ਸਾਹਿਬ ਕਿਉਂ ਕਰਦੇ ਨੇ। ਹੈਰਾਨੀ ਦੀ ਗੱਲ ਹੈ ਵੀ ਜੇ ਕੋਈ ਹੱਥ ਵਿੱਚ ਧਾਗਾ ਬੰਨ੍ਹਵਾ ਕੇ ਆਵੇ, ਕੋਈ ਪੂੜੀ ਲੈ ਕੇ ਆਵੇ, ਕਿਸੇ ਸਿਆਣੇ ਕੋਲ ਜਾਵੇ, ਫਿਰ ਤੇ ਵਿਰੋਧ ਬਣਦਾ ਹੈ। ਤੇ ਜੇ ਕੋਈ ਸਿੱਖ ਪੰਜ ਜਪਜੀ ਸਾਹਿਬ ਕਰਦਾ ਹੈ, ਜਾਪ ਸਾਹਿਬ ਕਰਦਾ ਹੈ, ਸੁਖਮਨੀ ਸਾਹਿਬ ਕਰਦਾ ਹੈ, ਚੌਪਈ ਸਾਹਿਬ ਕਰਦਾ ਹੈ, ਇਹ ਫਿਰ ਵੀ ਵਿਰੋਧ ਕਰਦੇ ਆ। ਇਹ ਵਿਰੋਧ ਤਾਂ ਕਰਦੇ ਨੇ ਕਿਉਂਕਿ ਇਹ ਕਲਯੁੱਗ ਹੈ। ਹਜੇ ਵਿਰੋਧ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਕਹਿੰਦੇ ਸਮਾਂ ਆਏਗਾ ਜਿਹੜੇ ਬਾਣੀ ਪੜ੍ਹਨਗੇ ਉਹਨਾਂ ਨੂੰ ਪੱਥਰ ਵੱਜਣਗੇ, ਪਰ ਬਾਣੀ ਪੜ੍ਹਨੀ ਨਹੀਂ ਛੱਡਣੀ। ਹਜੇ ਤੇ ਚੁਪਹਿਰੇ ਦਾ ਵਿਰੋਧ ਹੁੰਦਾ ਹੈ ਨਾ, ਇਹਨਾਂ ਨੇ ਪੱਥਰ ਵੀ ਮਾਰਨੇ ਆ, ਪਰ ਜਿਹੜੇ ਸ਼ਹੀਦਾਂ ਦੇ ਨਾਲ, ਗੁਰੂ ਗੋਬਿੰਦ ਸਿੰਘ ਨਾਲ ਮੁਹੱਬਤ ਕਰਦੇ, ਉਹ ਪੱਥਰ ਖਾ ਕੇ ਵੀ ਚੁਪਹਿਰਾ ਨਹੀਂ ਛੱਡਦੇ। ਜਿਹੜਾ ਚੁਪਹਿਰਾ ਸਾਹਿਬ ਤੁਸੀਂ ਕਰਦੇ, ਤੁਹਾਨੂੰ ਪਤਾ ਹੀ ਹੈ, ਘਰ ਵਿੱਚ 1 ਘੰਟਾ ਕੀ, ਅੱਧਾ ਮਿੰਟ ਵੀ ਬਾਣੀ ਪੜ੍ਹਨ ਬੈਠੋ ਤੇ ਅੱਧਾ ਮਿੰਟ ਵੀ ਐਂ ਲੱਗਦਾ ਜਿਵੇਂ 2 ਘੰਟੇ ਹੋ ਗਏ। ਤੇ ਚੁਪਹਿਰਾ ਸਾਹਿਬ 'ਚ 4-4 ਘੰਟੇ ਹੀ ਨਹੀਂ ਪਤਾ ਲੱਗਦਾ। ਬਾਣੀ ਤੁਸੀਂ ਸਾਰੇ ਪੜ੍ਹਦੇ ਹੋ, ਮਹਾਰਾਜ ਨਾਲ ਪਿਆਰ ਹੈ ਤਾਂਹੀਓ ਪੜ੍ਹਦੇ ਆ। ਇਹ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੈ।